ਜ਼ੋਰ ਇੱਧਰ ਨਾਲ ਜਾਂਦੇ ਦਾ ਕਹਿੰਦੇ ਮਿੱਤਰੋ ਬਾਹਲਾ ਲੱਗਿਆ ਪਿਆ। ਲੈ ਵੀ ਮਿੱਤਰੋ, ਹੁਣ ਤੁਰਿਆ ਟਰੈਕਟਰ, ਹੁਣ ਭੱਜਿਆ ਮਿੱਤਰੋ ਟਰੈਕਟਰ ਮਾੜਾ ਜਿਹਾ। ਲੈ ਵੀ ਮਿੱਤਰੋ, ਕਹਿੰਦੇ ਮਿੱਤਰੋ ਮੱਤੀ ਪਿੰਡ ਵਾਲਿਆਂ ਨੇ ਗਰਾਊਂਡ ਤੇ ਝੁੱਟਕੂਈ ਬਾਹਲੀ ਬੜੀ ਲਾਤੀ ਆ। ਮੱਤੀ ਪਿੰਡ ਵਾਲਿਆਂ ਨੇ ਝੁੱਟੀ ਬਾਹਲੀ ਬੜੀ ਲਾਤੀ ਟਰੈਕ ਤੇ। ਤੇ ਹੌਲੈਂਡ ਮਿੱਤਰੋ ਕਹਿੰਦੇ ਬਾਈ ਇਧਰਲੇ ਪਾਸੇ ਤੁਰਨ ਹੀ ਨਹੀਂ ਦਿੰਦਾ, ਫੇਰ ਕਿਤੇ ਜਾ ਕੇ ਜਦੋਂ ਨੂੰ ਚੱਕਰ ਫੜਦਾ ਕਹਾਣੀ ਟੇਢੀ ਕਰ ਦਿੰਦਾ। ਦੇਖੋ ਇਧਰਲੇ ਪਾਸੇ ਮਿੱਤਰੋ, ਤੇ ਪਹਿਲਾ ਚੱਕਰ ਲਾਈ ਜਾਂਦਾ ਜੀ ਹੌਲੈਂਡ 3630। 3630 ਮਿੱਤਰੋ ਕਹਿੰਦੇ ਆਪਦਾ ਜਿਹੜਾ ਪਹਿਲਾ ਚੱਕਰ ਆ ਪੂਰਾ ਕਰੀ ਜਾਂਦਾ। ਤੇ ਕਹਿੰਦੇ ਜਦੋਂ ਨੂੰ ਚੱਕਰ ਫੜਦਾ ਮੋੜ ਆ ਜਾਂਦਾ ਨਾਲ ਦੀ ਨਾਲ, ਤੇ ਫੇਰ ਮੋੜ ਆ ਗਿਆ। ਇਹ ਜਿਹੜੇ ਆਹ ਗੋਲ ਮੋੜ ਆ ਨਾ ਮਿੱਤਰੋ, ਇਹ ਪਾਉਂਦੇ ਆ ਘੁੰਮਣ ਘੇਰੀ 'ਚ ਟਰੈਕਟਰ ਨੂੰ, ਇਹ ਮੋੜ ਕੰਮ ਕਰਾ ਦਿੰਦੇ ਆ। ਤੇ ਗੇਅਰ ਇੱਧਰ ਬਾਈਆਂ ਦਾ ਜ਼ੋਰ ਨਾਲ ਤੁਰੇ ਜਾਂਦੇ ਦਾ ਬਾਹਲਾ ਲੱਗਿਆ ਪਿਆ। ਕਹਿੰਦੇ ਗੇਅਰ ਇੱਕ ਹੀ ਰੱਖ, ਫੇਰ ਗੱਲ ਬਣੂ। ਧੂੰਆਂ ਵੇਖੋ ਇਧਰਲੇ ਪਾਸੇ ਮਿੱਤਰੋ ਪਹਿਲਾਂ ਤਾਂ ਟਰੈਕਟਰ ਤੋਂ। ਚੱਲ ਬਈ ਸੱਜਣਾ, ਚੱਲ ਬਈ ਸੱਜਣਾ। ਕਹਿੰਦੇ ਇੱਥੋਂ ਐਂਟਰੀ ਹੋਈ।